ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ, ਕਿਵੇਂ ਹੋ ਸਾਰੇ? ਵਧੀਆ, ਠੀਕ ਠਾਕ? ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਤੇ ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜੀ ਆਪਣਾ ਡੇਲੀ ਰੂਟੀਨ। ਹੁਣ ਟਾਈਮ ਹੈਗਾ ਜੀ ਦੁਪਹਿਰ ਦਾ ਤੇ ਆਪਾਂ ਪਾ ਰਹੇ ਹਾਂ ਸੰਨੀ। ਸੰਨੀ ਤਾਂ ਕੀ ਜੀ, ਆਪਾਂ ਤਾਂ ਲਾਉਣਾ ਤਾਂ ਅਚਾਰ ਹੀ ਹੈ ਮੱਕੀ ਦਾ। ਅੱਗੇ ਹੁੰਦੀਆਂ ਸੀ ਸੰਨੀਆਂ ਪਾਉਣੀਆਂ, ਬਹੁਤ ਔਖੀਆਂ ਲੱਗਦੀਆਂ ਸੀ। ਅਤੇ ਇੱਕ ਗੱਲ ਹੋਰ ਵੀ ਬਾਹਲੇ ਕਹਿ ਦਿੰਦੇ ਨੇ ਵੀ ਅਸੀਂ ਐਤਕੀ ਮੱਕੀ ਦਾ ਅਚਾਰ ਨਹੀਂ ਪਾਉਂਦੇ, ਇਹਦੇ ਨਾਲ ਪਸ਼ੂ ਖਰਾਬ ਹੋਣ ਲੱਗ ਗਏ। ਪਰ ਪਰਮਾਤਮਾ ਦੀ ਕਿਰਪਾ ਨਾਲ ਸਾਡੇ ਤਾਂ ਇਹੋ ਜਿਹਾ ਹਜੇ ਤੱਕ ਕੁਝ ਨਹੀਂ ਹੋਇਆ ਜੀ। ਅਤੇ ਕਿਉਂਕਿ ਜਾਂ ਤਾਂ ਅਚਾਰ ਗਰਮ ਵਾਲਾ ਪਾਉਂਦੇ ਹੋਣਗੇ ਉਹ, ਜਾਂ ਤੂੜੀ ਨਹੀਂ ਰਲਾਉਂਦੇ ਹੋਣੇ ਵਿੱਚ।
ਪਰਾਂ ਹੋਇਆ ਕੁੜੀ ਮੇਰਾ।
ਅਸੀਂ ਪਹਿਲਾਂ ਤਾਂ ਗੱਡੀ 'ਚੋਂ ਥੱਲੇ ਲਾਹ ਕੇ ਦੋ ਟੋਕਰੇ ਅਚਾਰ ਦੇ ਅਤੇ ਇੱਕ ਟੋਕਰਾ ਵਿੱਚ ਤੂੜੀ ਦਾ ਹੀ ਪਾਉਂਦੇ ਸੀ, ਐਂ ਪਾ ਦਿੰਦੇ ਸੀ ਪਸ਼ੂਆਂ ਨੂੰ। ਪਰ ਨਾ ਹੁਣ ਥੋੜ੍ਹੀ ਜਿਹੀ ਗਰਮੀ ਹੋ ਗਈ, ਤਾਂ ਕਰਕੇ ਮੈਂ ਪਹਿਲਾਂ ਥੋੜ੍ਹੀ ਥੋੜ੍ਹੀ ਤੂੜੀ ਪਾ ਦਿੰਦੀ ਹਾਂ ਵਿੱਚ ਖੁਰਲੀ 'ਚ, ਫਿਰ ਵੀ ਪਾਣੀ ਛਿੜਕ ਕੇ ਫੇਰ ਅਚਾਰ ਪਾਉਂਦੇ ਹਾਂ। ਅਤੇ ਐਵੇਂ ਵਧੀਆ ਰਹਿੰਦਾ ਨੇ ਵੀ ਚੱਲ ਹੁਣ ਗਰਮੀ ਦਾ ਕਰਕੇ ਐਵੇਂ ਥੋੜ੍ਹਾ ਥੋੜ੍ਹਾ ਪਾਣੀ ਛਿੜਕਣਾ ਚਾਹੀਦਾ। ਅਤੇ ਇਹੀ ਆਪਣੇ ਦੁੱਖ ਸੁੱਖ ਦੇ ਸਾਥੀ ਹੁੰਦੇ ਆ ਜੀ, ਪਸ਼ੂਆਂ ਦੀ ਸਾਂਭ ਸੰਭਾਲ ਵਧੀਆ ਕਰਨੀ ਚਾਹੀਦੀ ਆ। ਦੁੱਖ ਸੁੱਖ ਦੇ ਸਾਥੀ ਕਿਵੇਂ? ਕਿਉਂਕਿ ਜੀ ਆਪਾਂ ਜੇ ਕੋਈ ਦੁੱਖ ਦਾ ਸੁੱਖ ਦਾ ਤਾਂ ਵੀ ਆਪਾਂ ਕਹਿ ਦਿੰਦੇ ਹਾਂ ਵੀ ਫੜ ਲਓ ਪੈਸੇ ਦੁੱਧ ਵਾਲਿਆਂ ਤੋਂ। ਜੇ ਕਿਤੇ ਵਿਆਹ ਸ਼ਾਦੀ ਜਾਣਾ, ਫੇਰ ਵੀ ਆਪਾਂ ਦੁੱਧ ਵਾਲਿਆਂ ਤੋਂ ਪੈਸੇ ਫੜਦੇ ਹਾਂ ਜੀ, ਕਿਉਂਕਿ ਜੀ ਘਰ ਘਰ ਕਬੀਲਦਾਰੀ ਹੁੰਦੀ ਆ।
ਬਸ ਆਂਟੀ, ਬਸ।
ਇੰਨਾ ਇਹੀ ਆਪਣੀ ਵਿਚਾਰੇ ਕਬੀਲਦਾਰੀ ਤੋਰਦੇ ਨੇ, ਇੱਕ ਤਰ੍ਹਾਂ ਦੀ ਐਫ ਡੀ ਹੁੰਦੇ ਨੇ ਇਹ। ਅਤੇ ਇੱਥੇ ਮੈਂ ਪਾਉਣ ਲੱਗ ਗਈ ਜੀ ਅਚਾਰ। ਅਤੇ ਆਪਾਂ ਹੁਣ ਇੱਕ ਅਚਾਰ ਸਿੱਟ ਲਾਂਗੇ ਅਤੇ ਪ੍ਰਭ ਵੀ ਫਿਰਦਾ ਵਿੱਚ ਹੀ, ਉਹ ਸਾਡੇ ਬਾਪੂ ਜੀ ਬੈਠੇ ਨੇ। ਅਤੇ ਹੁਣ ਆਪਾਂ ਅਚਾਰ ਪਾ ਕੇ ਅਤੇ ਰਲਾ ਦਾਂਗੇ। ਅਤੇ ਇਸੇ ਤਰ੍ਹਾਂ ਹੀ ਬਸ ਐਂ ਚੱਲ ਇਹਨਾਂ ਨਾਲ ਹੈ ਨਾ ਕਬੀਲਦਾਰੀ ਤੁਰੀ ਜਾਂਦੀ ਹੈ ਪਸ਼ੂਆਂ ਨਾਲ। ਇਹ ਨਾ ਪਹਿਲਾਂ ਸਾਡਾ ਵੀ ਪਸ਼ੂਆਂ ਵਾਲਾ ਹੀ ਘਰ ਹੁੰਦਾ ਸੀ, ਦੋ ਤਿੰਨ ਸਾਲ ਹੋ ਗਏ ਇਸ ਘਰ ਨੂੰ ਲੈਤੇ ਨੂੰ। ਪਰ ਹੁਣ ਅਸੀਂ ਆਹ ਕਲਰ ਕਰਾ ਰਹੇ ਹਾਂ ਇੱਥੇ, ਕਿਉਂਕਿ ਇੱਥੇ ਰਿਹਾਇਸ਼ ਵੀ ਕਰਨੀ ਆ। ਅਤੇ ਜਦੋਂ ਆਪਾਂ ਰਿਹਾਇਸ਼ ਕਰੀ ਤਾਂ ਉਦੋਂ ਆਪਾਂ ਤੁਹਾਡੇ ਨਾਲ ਬਲੌਗ ਸਾਂਝਾ ਕਰਿਆ ਕਰਾਂਗੇ। ਅਤੇ ਕਿਉਂਕਿ ਜੀ ਮੈਨੂੰ ਬਲੌਗ ਪਾਉਣ ਦਾ ਸ਼ੌਂਕ ਤਾਂ ਬਹੁਤ ਸੀ, ਪਰ ਨਾ ਵੀ ਕਿਤੇ ਨਾ ਕਿਤੇ ਐਂ ਲੱਗਦਾ ਸੀ ਵੀ ਆਪਣਾ ਘਰ ਛੋਟਾ ਜਿਹਾ ਕਿਵੇਂ ਲੱਗੂਗਾ ਵੀਡੀਓ 'ਚ ਐਂ ਜੇ।
ਵਿਆਹ ਦੀ ਬਣ ਗਈ।
ਫੇਰ ਲੱਗਿਆ ਵੀ ਨਹੀਂ, ਆਪਾਂ ਨਾ ਇੰਨੀ ਮਿਹਨਤ ਕਰਦੇ ਹਾਂ, ਆਪਾਂ ਨੂੰ ਦੇਖ ਕੇ ਕੋਈ ਹੋਰ ਭੈਣ ਵੀ ਹੈ ਨਾ ਮਿਹਨਤ ਕਰੇ। ਕਿਉਂਕਿ ਜੀ ਪਸ਼ੂ ਹਰ ਰੱਖਣੇ ਚਾਹੀਦੇ ਆ, ਦੋ ਚਾਰ ਤਾਂ ਹਰੇਕ ਨੂੰ ਰੱਖਣੇ ਚਾਹੀਦੇ ਆ, ਕਿਉਂਕਿ ਕਬੀਲਦਾਰੀ ਤੁਰੀ ਜਾਂਦੀ ਆ ਨਾ ਕਿਸੇ ਚੱਲ ਹੈ ਨਾ ਵੀ ਕਿਸੇ ਆੜ੍ਹਤੀਏ ਕੋਲ ਜਾਂਦੇ ਆਪਾਂ। ਅਤੇ ਇੱਕ ਹੌਲੀ ਹੌਲੀ ਪਹਿਲਾਂ ਵੀ ਸਾਡੇ ਚੱਲ ਊਂ ਰੱਖੀਆਂ ਹੁੰਦੀਆਂ ਸੀ, ਜਦੋਂ ਮੇਰੀ ਮੈਰਿਜ ਹੋਈ ਸੀ ਉਸ ਟਾਈਮ ਸਾਡੇ ਇੱਕ ਹੀ ਮੱਝ ਸੀਗੀ, ਅਤੇ ਹੁਣ ਤਾਂ ਦਸ ਗਿਆਰਾਂ ਪਸ਼ੂ ਹੋ ਗਏ ਨੇ। ਅਤੇ ਐਂ ਜਿਹੇ ਕਰਕੇ ਜੀ ਬਸ ਕਬੀਲਦਾਰੀ ਇਹਨਾਂ ਨਾਲ ਤੁਰੀ ਜਾਂਦੀ ਆ।
ਅਤੇ ਇੱਕ ਹੌਲੀ ਹੌਲੀ ਅਸੀਂ ਹੁਣ ਬਸ ਬਰੀਡ ਵਾਲੇ ਪਾਸੇ ਤੁਰ ਪਏ ਵੀ ਚੰਗੀ ਜਿਹੀ ਬਰੀਡ ਤਿਆਰ ਹੋ ਜੇ, ਹੈ ਨਾ। ਅਤੇ ਇਹ ਹੁਣ ਆਪਾਂ ਪਾ ਰਹੇ ਹਾਂ ਜੀ ਫੀਡ। ਫੀਡ ਅਸੀਂ ਜੀ ਬਣਵਾ ਕੇ ਲਿਆਉਣੇ ਹੁੰਦੇ ਹਾਂ। ਇਹ ਨਾ ਸੂਣ ਵਾਲੀ ਮੱਝ ਦੀ ਆ, ਉਹਦੇ ਪੰਦਰਾਂ ਕੁ ਦਿਨ ਰਹਿ ਗਏ ਸੂਣ 'ਚ। ਉਹ ਨਾ ਤਾਂ ਕਾਰਗਿਲ ਦੀ ਫੀਡ ਖਾਂਦੀ ਹੈ, ਜਾਂ ਇੱਕ ਉਹਦੇ ਵਾਸਤੇ ਹੋਰ ਬਣਵਾਈ ਸੀ, ਉਹ ਵੀ ਨਹੀਂ ਖਾਂਦੀ। ਫਿਰ ਉਹਨੂੰ ਨਾ ਬਸ ਆਹ ਦੂਜਿਆਂ ਦੇ ਨਾਲ ਦੀ ਫੀਡ ਪਾ ਦਿੰਦੇ ਹਾਂ, ਉਹਨੂੰ ਤਾਂ ਹਜੇ ਖਾ ਲੈਂਦੀ ਆ, ਨਹੀਂ ਬਸ ਕਾਰਗਿਲ ਦੀ ਫੀਡ ਤਾਂ ਉਹ ਜਮਾਂ ਹੀ ਨਹੀਂ ਖਾਂਦੀ। ਅਤੇ ਆਪਾਂ ਹੁਣ ਐਂ ਰਲਾ ਦਾਂਗੇ ਜੀ ਫੀਡ ਇਹਦੇ ਵਿੱਚ। ਅਤੇ ਇੱਥੇ ਬੱਚੇ ਫਿਰਦੇ ਸੀ, ਮੇਰੇ ਨਾਲ ਗੱਲਾਂ ਕਰ ਰਹੇ ਸੀ ਅਤੇ ਉਹ ਸਕੂਲ ਦੇ ਆਪਦੇ ਕੰਮ ਦੀਆਂ ਗੱਲਾਂ ਕਰ ਰਹੇ ਸੀ। ਬੱਚੇ ਸਕੂਲ ਗਏ ਨਹੀਂ ਸੀ, ਬੇਟੀ ਤੋਂ ਕੰਮ ਪੁੱਛਦੇ ਸੀਗੇ।
ਮੇਰਾ
ਅਤੇ ਇਗਨੋਰ ਕਰਿਓ ਜੀ ਵੀਡੀਓ, ਕਿਉਂਕਿ ਬੱਚਿਆਂ ਨੇ ਬਣਾਈ ਆ, ਕਿਸੇ ਨੇ ਟੇਢੀ, ਕਿਸੇ ਨੇ ਵਿੰਗੀ।
ਮੈਂ ਦੇਖੀ ਨਹੀਂ।
ਅਤੇ ਜਿਵੇਂ ਉਹ ਕਿਉਂਕਿ ਕੈਮਰਾਮੈਨ ਕੋਈ ਹੈ ਨਹੀਂ, ਤਾਂ ਕਰਕੇ ਕਦੇ ਕਿਸੇ ਬੱਚੇ ਨੇ ਮੋਬਾਇਲ ਫੜ ਲਿਆ, ਕਦੇ ਕਿਸੇ ਬੱਚੇ ਨੇ ਮੋਬਾਇਲ ਫੜ ਲਿਆ, ਉਹ ਬਣਾ ਰਹੇ ਸੀ ਵੀਡੀਓ।
ਮੈਂ ਮੈਨੂੰ ਲੱਗਾ ਕੋਈ ਹੋਰ ਖੜਾ, ਮੈਂ ਦੇਖੀ ਨਹੀਂ।
ਅਤੇ ਆਪਾਂ ਹੁਣ ਬਸ ਆਹ ਦਾਣਾ ਰਲਾ ਤਾ ਅਤੇ ਆਹ ਲਾ ਤੇ ਆਪਣੇ ਪਸ਼ੂ। ਹੁਣ ਦੇਖੋ ਜੀ ਆਪਣੇ ਪਸ਼ੂ ਤੁਸੀਂ, ਇਹ ਆਪਣੇ ਪਸ਼ੂ ਹੁਣ ਖਾਣ ਲੱਗੇ ਜੀ ਕੱਖ। ਆਹ ਦੋ ਵਿਚਾਰੀਆਂ ਅੰਦਰ ਖੜ੍ਹੀਆਂ ਨੇ, ਕਿਉਂਕਿ ਜੀ ਥਾਂ ਦੀ ਸ਼ੋਰਟ ਸ਼ੋਰਟ ਵਾਲੀ ਆ, ਥੋੜ੍ਹਾ ਗਾ ਥਾਂ, ਇਹ ਅੰਦਰ ਹੀ ਰਹਿੰਦੀਆਂ ਨੇ। ਅਤੇ ਬਸ ਹੁਣ ਆਪਾਂ ਸਿੱਟ ਦਾਂਗੇ ਗੋਹਾ। ਗੋਹਾ ਤਾਂ ਬਸ ਆਪਣੇ ਸਿਰ ਉੱਤੋਂ ਦੀ ਜਾਂਦਾ ਸਾਰਾ। ਆਪਾਂ ਸਿੱਟਦੇ ਹਾਂ ਹੁਣ ਬਸ ਗੋਹਾ, ਅਤੇ ਗੋਹਾ ਸਿੱਟ ਕੇ ਫਿਰ ਆਪਾਂ ਤੁਹਾਨੂੰ ਦਿਖਾਉਣੇ ਆ, ਫਿਰ ਇੱਥੋਂ ਦੀ ਕਲੀਨਿੰਗ ਕਰਦੇ ਆ। ਆਹ ਆਪਾਂ ਜੀ ਬਸ ਹੁਣ ਗੋਹਾ ਸਿੱਟ ਕੇ ਤਿਆਰ ਕਰਨ ਲੱਗ ਗਏ ਜੀ। ਆਪਾਂ ਇੱਥੋਂ ਦੀ ਸਾਫ਼ ਸਫਾਈ ਆਪਾਂ ਧੋ ਦਿੰਦੇ ਹਾਂ, ਕਿਉਂਕਿ ਜੀ ਥਾਂ ਥੋੜ੍ਹਾ ਕਰਕੇ ਨਾ ਐਵੇਂ ਅਲਕਤ ਆਉਂਦੀ ਆ, ਤਾਂ ਕਰਕੇ ਅੰਦਰੋਂ ਵੀ ਧੋ ਦਿੰਦੇ ਹਾਂ ਸ਼ਾਮ ਨੂੰ ਜਦੋਂ ਪਸ਼ੂ ਬਾਹਰ ਕੱਢਦੇ ਆ, ਅਤੇ ਸਵੇਰੇ ਜਦੋਂ ਬਾਹਰੋਂ ਅੰਦਰ ਕਰਦੇ ਆ ਉਦੋਂ ਬਾਹਰੋਂ ਧੋਣਾ ਪੈਂਦਾ ਆ। ਬਸ ਇਹਨਾਂ ਨੂੰ ਇੱਥੇ ਖੜ੍ਹੀਆਂ ਨੂੰ ਕਿਰਾਂ ਨਵਾ ਤਾ, ਦੂਜੀਆਂ ਨੂੰ ਫਿਰ ਬਾਅਦ 'ਚ ਨਵਾਵਾਂਗੇ। ਅਤੇ ਆਹ ਸਾਡੀ ਮੱਝ ਦੀ ਦੇਖੋ ਜੀ ਕਾਵਾਂ ਰੋਲੀ ਕਰੀ ਅਸੀਂ। ਦੋ ਮੱਝਾਂ ਦੀ ਕਟਿੰਗ ਵਧੀਆ ਕਰਤੀ, ਇਹ ਤੀਜੀ ਵਾਰੀ ਵਿਚਾਰੀ ਵਾਰੀ ਥੱਕ ਗਏ, ਉਹਦੀ ਬਸ ਅੱਧ ਵਿਚਾਲਾ ਜਿਹਾ ਕਰਕੇ ਛੱਡਤਾ ਉਹਨੂੰ। ਇਹ ਸਾਡੀ ਪਹਿਲੇ ਸੂਏ ਝੋਟੀ ਸੂਣ ਵਾਲੀ ਆ। ਅਤੇ ਬਸ ਹੁਣ ਆਪਾਂ ਮੈਂ ਨਾ ਇੱਥੋਂ ਬਸ ਆਹ ਥਾਂ ਧੋ ਦੂੰਗੀ ਸਾਰਾ। ਅਤੇ ਬਸ ਹੁਣ ਇੱਥੋਂ ਦੀ ਆਪਾਂ ਕਰ ਦਾਂਗੇ ਕਲੀਨਿੰਗ, ਅਤੇ ਦੂਜੀਆਂ ਜਿਹੜੀਆਂ ਬਾਹਰ ਖੜ੍ਹੀਆਂ ਨੇ ਉਹਨਾਂ ਨੂੰ ਪਿਆਵਾਂਗੇ ਬਾਅਦ 'ਚ ਪਾਣੀ। ਫਿਰ ਇਹਨਾਂ ਨੂੰ ਦੋਨਾਂ ਨੂੰ ਪਾਣੀ ਪਿਆ ਤਾ ਅਤੇ ਇਹ ਨਵਾਤੀਆਂ ਜਿਹੜੀਆਂ ਅੰਦਰ ਅੰਦਰ ਖੜ੍ਹੀਆਂ ਨੇ। ਅਤੇ ਬਸ ਹੁਣ ਆਪਾਂ ਇੱਥੋਂ ਕਰਤੀ ਜੀ ਸਾਫ਼ ਸਫਾਈ। ਅਤੇ ਹੁਣ ਆਪਾਂ ਦਿਖਾਉਣੇ ਆ ਜੀ ਤੁਹਾਨੂੰ ਇਹਨਾਂ ਦੀ ਲੁੱਕ ਦੁਬਾਰਾ ਫੇਰ, ਕਿਉਂਕਿ ਜੀ ਹਾਂ ਵੀ ਇੱਥੋਂ ਥਾਂ ਧੋਤਾ ਗਿਆ, ਮੱਝਾਂ ਨਵਾਈਆਂ ਗਈਆਂ, ਬਾਹਰ ਬਾਹਰ ਵਾਲੀਆਂ ਰਹਿ ਗਈਆਂ। ਇੱਕ ਗੱਲ ਹੋਰ ਤੁਹਾਨੂੰ ਦੱਸਣੀ ਆ, ਸਾਡੇ ਨਾ ਤਿੰਨ ਚਾਰ ਪਸ਼ੂ ਨੇ, ਉਹ ਨਾ ਪਹਿਲਾਂ ਉਹਨਾਂ ਦੇ ਅਸੀਂ ਨਾ ਕਿੱਲ ਪਾਉਂਦੇ ਹੁੰਦੇ ਸੀ ਅਤੇ ਉਹ ਕਿੱਲ ਮੂੰਹ ਨਾਲ ਖੁਲ੍ਹਾ ਜਾਂਦੇ ਸੀ। ਹੁਣ ਉਹਨਾਂ ਦੇ ਅਸੀਂ ਲੱਗ ਗਏ ਕਾਬਲੇ ਕੱਸਣ, ਉਹ ਵੀ ਨਾਟ ਬਸ ਖੁਲ੍ਹਾ ਜਾਂਦੇ ਆ। ਕੋਈ ਹੱਲ ਹੈਗਾ ਤਾਂ ਵੀਰ ਭੈਣ ਬਣ ਕੇ ਦੱਸੋ ਸਾਰੇ। ਆਹ ਨਿੱਕੀ ਜਿਹੀ ਵੀ ਖੁਲ੍ਹਾ ਜਾਂਦੀ ਹੈ ਸਾਡੀ।
ਇਹ ਵੀ ਨਹੀਂ ਬਸ ਖਹਿੜਾ ਛੱਡਦੀ, ਬਸ ਉਹਦੀ ਕਿੰਨਾ ਨਾਟਕ ਹੱਸਦੇ, ਉਹਦੀ ਜੀਭ ਮਾਰ ਮਾਰ ਕੇ ਉਹਦੀ ਨਾਲ ਦੀ ਨਾਲ ਹੀ ਬਸ ਨਾਟਕ ਖੋਲ੍ਹ ਲੈਂਦੀਆਂ। ਜੇ ਕਿਸੇ ਕੋਲੇ ਹੱਲ ਹੈਗਾ ਤਾਂ ਪਲੀਜ਼ ਦੱਸਿਓ ਜ਼ਰੂਰ, ਇਸ ਗੱਲ ਤੋਂ ਅਸੀਂ ਬਹੁਤ ਤੰਗ ਆ। ਇੱਕ ਆਹ ਕੱਟੀ ਹੋ ਗਈ, ਇੱਕ ਆਹ ਕੱਟੀ ਹੋ ਗਈ ਸਾਡੀ ਅਤੇ ਇੱਕ ਵਹਿੜ ਹੋ ਗਈ, ਆਹ ਵਾਲੀ ਵਹਿੜ, ਅਤੇ ਇਹਦੇ ਨਾਲ ਖੜ੍ਹਾ ਇੱਕ ਕੱਟਾ। ਇਹ ਚਾਰੇ ਬਸ ਮੂੰਹ ਨਾਲ ਖਿਲਾਉਂਦੇ ਨੇ। ਜੇ ਕਿਸੇ ਕੋਲੇ ਕੋਈ ਹੱਲ ਹੈਗਾ ਤਾਂ ਪਲੀਜ਼ ਦੱਸਿਓ ਜ਼ਰੂਰ। ਇਹ ਹੈ ਜੀ ਆਪਣੇ ਪਸ਼ੂ ਸਾਰੇ, ਅਤੇ ਆਪਾਂ ਇਹ ਘਰ ਨੂੰ ਕਲਰ ਕਰਾਇਆ ਹੋਇਆ, ਹੁਣ ਥੋੜ੍ਹੇ ਟਾਈਮ 'ਚ ਰਿਹਾਇਸ਼ ਕਰਾਂਗੇ ਅਤੇ ਤੁਹਾਡੇ ਨਾਲ ਬਲੌਗ ਸਾਂਝਾ ਕਰਿਆ ਕਰਿਆ ਕਰਾਂਗੇ। ਕਿਉਂਕਿ ਜੀ ਮੈਨੂੰ ਨਾ ਅੱਗੇ ਪਸ਼ੂਆਂ ਵਾਲਾ ਘਰ ਹੁੰਦਾ ਸੀ, ਮੈਨੂੰ ਉਹਨੂੰ ਫਾਰਮ ਕਹਿਣ 'ਚ ਬਹੁਤ ਖੁਸ਼ੀ ਹੁੰਦੀ ਸੀ। ਅਤੇ ਚਲੋ ਜੀ, ਹੁਣ ਆਪਾਂ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।